ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਖੁਸ਼ੀਆਂ ਮਨਾਉਣ ਲਈ ਹੋ ਜਾਓ ਤਿਆਰ, ਕਿਉਂਕਿ ਹੁਣ ਧਨ ਦੀ ਦੇਵੀ ਮਾਂ ਲਕਸ਼ਮੀ ਅਤੇ ਮਹਾਬਲੀ ਮਹਾਸ਼ਕਤੀਸ਼ਾਲੀ ਭਗਵਾਨ ਬਜਰੰਗ ਬਲੀ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਦਸ ਦਸੰਬਰ ਤੋਂ ਇਕੱਤੀ ਦਸੰਬਰ ਯਾਨੀ ਕਿ ਦਸੰਬਰ ਮਹੀਨੇ ਦੇ ਇਹ ਜੋ ਬਾਈ ਦਿਨ ਹਨ, ਇਹਨਾਂ ਬਾਈ ਦਿਨਾਂ ਦੇ ਅੰਦਰ ਪਰਿਵਾਰ ਵਿੱਚ ਤਿੰਨ ਭਿਆਨਕ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਜੀ ਹਾਂ ਦੋਸਤੋ, ਖੁਸ਼ੀ ਨਾਲ ਪਾਗਲ ਹੋ ਜਾਓਗੇ ਤੁਸੀਂ ਇਹਨਾਂ ਖੁਸ਼ਖਬਰੀਆਂ ਨੂੰ ਸੁਣ ਕੇ। ਇਹ ਜੋ ਤਿੰਨ ਖੁਸ਼ਖਬਰੀਆਂ ਤੁਹਾਨੂੰ ਦਸ ਦਸੰਬਰ ਤੋਂ ਇਕੱਤੀ ਦਸੰਬਰ ਯਾਨੀ ਕਿ ਬਾਈ ਦਿਨਾਂ ਦੇ ਅੰਦਰ ਮਿਲਣ ਵਾਲੀਆਂ ਹਨ, ਸਾਰੇ ਕੰਮ ਛੱਡ ਕੇ ਪਹਿਲਾਂ ਵੀਡੀਓ ਨੂੰ ਪੂਰਾ ਦੇਖੋ, ਬਹੁਤ ਹੀ ਮਹੱਤਵਪੂਰਨ ਵੀਡੀਓ ਹੈ ਤੁਹਾਡੇ ਲਈ। ਜੀ ਹਾਂ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਦਸ ਦਸੰਬਰ ਤੋਂ ਇਕੱਤੀ ਦਸੰਬਰ ਯਾਨੀ ਕਿ ਇਹਨਾਂ ਬਾਈ ਦਿਨਾਂ ਦੇ ਸੰਪੂਰਨ ਅਤੇ ਸਟੀਕ ਰਾਸ਼ੀਫਲ ਬਾਰੇ ਦੱਸਣ ਵਾਲੇ ਹਾਂ। ਕਿਸ ਤਰ੍ਹਾਂ ਭਗਵਾਨ ਬਜਰੰਗ ਬਲੀ ਅਤੇ ਮਾਤਾ ਲਕਸ਼ਮੀ ਦੀ ਤੁਹਾਡੇ ਉੱਪਰ ਇਹਨਾਂ ਦਿਨਾਂ ਵਿੱਚ ਕਿਰਪਾ ਵਰਨ ਵਾਲੀ ਹੈ। ਜੀ ਹਾਂ ਦੋਸਤੋ, ਪੂਰੇ ਗਿਆਰਾਂ ਸਾਲਾਂ ਬਾਅਦ ਬੜੇ ਹੀ ਦੁਰਲੱਭ ਯੋਗ ਵਿੱਚ ਇਹਨਾਂ ਬਾਈ ਦਿਨਾਂ ਦਾ ਸਮਾਂ ਤੁਹਾਡੀ ਰਾਸ਼ੀ ਵਾਲਿਆਂ ਲਈ ਹੈ, ਜਿਸ ਵਿੱਚ ਭਗਵਾਨ ਬਜਰੰਗ ਬਲੀ ਅਤੇ ਮਾਤਾ ਲਕਸ਼ਮੀ ਦੀ ਤੁਹਾਡੇ ਉੱਪਰ ਇੱਕੋ ਸਮੇਂ ਕਿਰਪਾ ਵਰਨ ਵਾਲੀ ਹੈ। ਜੀ ਹਾਂ ਦੋਸਤੋ, ਇਸ ਸਮੇਂ ਵਿੱਚ ਧਨ ਲਕਸ਼ਮੀ ਪ੍ਰਾਪਤੀ ਯੋਗ, ਸਰਬ ਸਿੱਧੀ ਯੋਗ, ਅਮਰ ਸਿੱਧੀ ਯੋਗ, ਧਨ ਯੋਗ, ਰਾਜਯੋਗ ਦੇ ਨਾਲ ਸੁਭਾਗਿਆਵਾਨ ਯੋਗ ਬਣ ਰਿਹਾ ਹੈ, ਜਿਸ ਵਿੱਚ ਭਗਵਾਨ ਬਜਰੰਗ ਬਲੀ ਅਤੇ ਮਾਤਾ ਲਕਸ਼ਮੀ ਦੀ ਕਿਰਪਾ ਨਾਲ ਤੁਹਾਨੂੰ ਇਹਨਾਂ ਤਿੰਨ ਦਿਨਾਂ ਵਿੱਚ ਤਿੰਨ ਵੱਡੀਆਂ ਖੁਸ਼ਖਬਰੀਆਂ ਇੱਕੋ ਸਮੇਂ ਮਿਲਣ ਵਾਲੀਆਂ ਹਨ। ਜੀ ਹਾਂ ਦੋਸਤੋ, ਇਹ ਉਹ ਖੁਸ਼ਖਬਰੀਆਂ ਹੋਣਗੀਆਂ ਜਿਨ੍ਹਾਂ ਦਾ ਤੁਹਾਨੂੰ ਕਾਫੀ ਸਮੇਂ ਤੋਂ ਇੰਤਜ਼ਾਰ ਸੀ। ਜੀ ਹਾਂ ਦੋਸਤੋ, ਜਿਸ ਲਈ ਤੁਸੀਂ ਮਿਹਨਤ ਕਰ ਰਹੇ ਸੀ, ਇੰਜ ਕਹੋ ਹੁਣ ਇੰਤਜ਼ਾਰ ਦੀਆਂ ਘੜੀਆਂ ਖਤਮ ਹੋ ਚੁੱਕੀਆਂ ਹਨ ਅਤੇ ਤੁਹਾਨੂੰ ਤਿੰਨ ਵੱਡੀਆਂ ਖੁਸ਼ਖਬਰੀਆਂ ਇੱਕੋ ਸਮੇਂ ਇਸ ਸਮੇਂ ਵਿੱਚ ਮਿਲਣ ਵਾਲੀਆਂ ਹਨ। ਤਾਂ ਦੋਸਤੋ, ਕਿਹੜੀਆਂ-ਕਿਹੜੀਆਂ ਤਿੰਨ ਵੱਡੀਆਂ ਖੁਸ਼ਖਬਰੀਆਂ ਹਨ, ਕਿਹੜੇ-ਕਿਹੜੇ ਖੇਤਰਾਂ ਵਿੱਚ ਤੁਹਾਨੂੰ ਇਹ ਤਿੰਨ ਖੁਸ਼ਖਬਰੀਆਂ ਮਿਲਣਗੀਆਂ, ਉਹ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਤੇ ਨਾਲ ਹੀ ਨਾਲ ਤੁਹਾਨੂੰ ਇਹਨਾਂ ਦਿਨਾਂ ਵਿੱਚ ਕੁਝ ਸਾਵਧਾਨੀਆਂ ਵੀ ਰੱਖਣੀਆਂ ਹਨ, ਕੁਝ ਮਹੱਤਵਪੂਰਨ ਜ਼ਰੂਰੀ ਗੱਲਾਂ ਨੂੰ ਧਿਆਨ ਵਿੱਚ ਰੱਖਣਾ ਹੈ, ਜਿਸ ਨਾਲ ਇਸ ਸਮੇਂ ਦਾ ਹੋਰ ਜ਼ਿਆਦਾ ਤੁਹਾਨੂੰ ਲਾਭ ਮਿਲ ਜਾਵੇ। ਮਤਲਬ ਕਿ ਖੁਸ਼ਖਬਰੀਆਂ ਦੇ ਨਾਲ ਸਾਵਧਾਨੀਆਂ ਵੀ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਬਹੁਤ ਹੀ ਮਹੱਤਵਪੂਰਨ ਵੀਡੀਓ ਹੈ, ਪੂਰੀ ਵੀਡੀਓ ਅੰਤ ਤੱਕ ਜ਼ਰੂਰ ਦੇਖੋ। ਵੀਡੀਓ ਦਾ ਇੱਕ ਇੱਕ ਹਿੱਸਾ, ਵੀਡੀਓ ਵਿੱਚ ਦੱਸੀ ਗਈ ਇੱਕ ਇੱਕ ਗੱਲ ਤੁਹਾਡੇ ਲਈ ਬਹੁਤ ਹੀ ਲਾਭਕਾਰੀ ਹੈ, ਬਹੁਤ ਹੀ ਮਹੱਤਵਪੂਰਨ ਹੈ, ਇਸ ਲਈ ਪੂਰੀ ਵੀਡੀਓ ਅੰਤ ਤੱਕ ਜ਼ਰੂਰ ਦੇਖੋ। ਅੱਜ ਦੀ ਵੀਡੀਓ ਕੇਵਲ ਨਸੀਬ ਵਾਲਾ ਹੀ ਦੇਖ ਪਾਵੇਗਾ, ਇੰਨੀ ਮਹਾ ਭਾਗਸ਼ਾਲੀ ਵੀਡੀਓ ਹੈ ਤੇ ਉਹ ਬਹੁਤ ਪਛਤਾਏਗਾ, ਵੱਡੇ ਵੱਡੇ ਮੌਕੇ ਉਸਦੇ ਹੱਥੋਂ ਨਿਕਲ ਜਾਣਗੇ ਜੋ ਅੱਜ ਦੀ ਵੀਡੀਓ ਨੂੰ ਨਜ਼ਰਅੰਦਾਜ਼ ਕਰ ਦੇਵੇਗਾ।
ਕਿਸ ਤਰ੍ਹਾਂ ਭਗਵਾਨ ਬਜਰੰਗ ਬਲੀ ਅਤੇ ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਉੱਪਰ ਇੱਕੋ ਸਮੇਂ ਇਹਨਾਂ ਬਾਈ ਦਿਨਾਂ ਦੇ ਅੰਦਰ ਵਰਨ ਵਾਲੀ ਹੈ। ਪੂਰੇ ਗਿਆਰਾਂ ਸਾਲਾਂ ਬਾਅਦ ਬੜੇ ਹੀ ਦੁਰਲੱਭ ਯੋਗ ਵਿੱਚ ਇਹ ਸਮਾਂ ਤੁਹਾਡੇ ਲਈ ਆਇਆ ਹੈ। ਜੀ ਹਾਂ ਦੋਸਤੋ, ਅੱਗੇ ਸ਼ੁਰੂ ਕਰਦੇ ਹਾਂ ਵੀਡੀਓ ਨੂੰ। ਸਭ ਤੋਂ ਪਹਿਲਾਂ ਤਾਂ ਭਗਵਾਨ ਬਜਰੰਗ ਬਲੀ ਅਤੇ ਮਾਤਾ ਲਕਸ਼ਮੀ ਦੇ ਸੱਚੇ ਭਗਤ ਵੀਡੀਓ ਨੂੰ ਲਾਈਕ ਕਰ ਦੇਣਾ, ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ, ਜੈ ਬਜਰੰਗ ਬਲੀ ਜ਼ਰੂਰ ਲਿਖਣਾ, ਜਿਸ ਨਾਲ ਭਗਵਾਨ ਬਜਰੰਗ ਬਲੀ ਅਤੇ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋ ਸਕੇ। ਤਾਂ ਦੋਸਤੋ, ਸਮੇਂ ਨੂੰ ਨਾ ਗਵਾਉਂਦੇ ਹੋਏ ਗੱਲ ਕਰਦੇ ਹਾਂ ਕਿਸ ਤਰ੍ਹਾਂ ਰਹੇਗਾ ਧਨ ਦੀ ਦੇਵੀ ਮਾਂ ਲਕਸ਼ਮੀ ਅਤੇ ਮਹਾਬਲੀ ਮਹਾਸ਼ਕਤੀਸ਼ਾਲੀ ਸੰਕਟ ਮੋਚਨ ਭਗਵਾਨ ਬਜਰੰਗ ਬਲੀ ਦੇ ਆਸ਼ੀਰਵਾਦ ਦੇ ਨਾਲ ਤੁਹਾਡੀ ਰਾਸ਼ੀ ਵਾਲਿਆਂ ਲਈ ਦਸ ਦਸੰਬਰ ਤੋਂ ਇਕੱਤੀ ਦਸੰਬਰ ਯਾਨੀ ਕਿ ਦਸੰਬਰ ਮਹੀਨੇ ਦੇ ਇਹਨਾਂ ਬਾਈ ਦਿਨਾਂ ਦਾ ਮਹੱਤਵਪੂਰਨ ਸਮਾਂ। ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਦੋਸਤੋ। ਇਹ ਸਮਾਂ ਤੁਹਾਡੇ ਲਈ ਧਨ ਪ੍ਰਾਪਤੀ ਦੀ ਦ੍ਰਿਸ਼ਟੀ ਤੋਂ ਬਹੁਤ ਚੰਗਾ ਸਮਾਂ ਰਹੇਗਾ। ਜੀ ਹਾਂ ਦੋਸਤੋ, ਇਸ ਸਮੇਂ ਵਿੱਚ ਤੁਹਾਨੂੰ ਜੋ ਤੁਸੀਂ ਪਿਛਲੇ ਕੁਝ ਸਮੇਂ ਵਿੱਚ ਜੋ ਮਿਹਨਤ ਕੀਤੀ ਹੈ, ਉਸ ਅਨੁਸਾਰ ਸ਼ੁਭ ਫਲ ਪ੍ਰਾਪਤ ਹੋਣ ਵਾਲੇ ਹਨ। ਸ਼ੁਭ ਨਤੀਜੇ ਤੁਹਾਨੂੰ ਪ੍ਰਾਪਤ ਹੋਣ ਵਾਲੇ ਹਨ। ਤੁਹਾਨੂੰ ਖੁਦ ਮਹਿਸੂਸ ਹੋਵੇਗਾ ਕਿ ਇਹਨਾਂ ਦਿਨਾਂ ਵਿੱਚ ਤੁਹਾਡੇ ਉੱਪਰ ਕਿਸੇ ਈਸ਼ਵਰੀ ਸ਼ਕਤੀ ਦਾ ਆਸ਼ੀਰਵਾਦ ਹੈ, ਕੋਈ ਈਸ਼ਵਰੀ ਸ਼ਕਤੀ ਤੁਹਾਡਾ ਸਾਥ ਦੇ ਰਹੀ ਹੈ। ਇਹ ਸਮਾਂ ਤੁਹਾਡੇ ਲਈ ਗ੍ਰਹਿ ਨਛੱਤਰਾਂ ਦੀ ਦ੍ਰਿਸ਼ਟੀ ਤੋਂ ਵੀ ਬਹੁਤ ਹੀ ਸ਼ੁਭ ਸਮਾਂ ਸਾਬਤ ਹੋਣ ਵਾਲਾ ਹੈ। ਜੀ ਹਾਂ ਦੋਸਤੋ, ਤੁਹਾਨੂੰ ਲੱਗੇਗਾ ਕਿ ਕੋਈ ਈਸ਼ਵਰੀ ਸ਼ਕਤੀ ਤੁਹਾਡੀ ਮਦਦ ਕਰ ਰਹੀ ਹੈ, ਕਿਉਂਕਿ ਤੁਸੀਂ ਦੇਖੋਗੇ ਕਿ ਤੁਹਾਡੇ ਸਾਰੇ ਕੰਮ ਸੁਚਾਰੂ ਰੂਪ ਨਾਲ ਸੰਪੂਰਨ ਹੁੰਦੇ ਜਾਣਗੇ, ਸਫਲਤਾਵਾਂ ਤੁਹਾਨੂੰ ਮਿਲਦੀਆਂ ਜਾਣਗੀਆਂ। ਤੁਹਾਨੂੰ ਅਚਾਨਕ ਹੀ ਆਤਮਿਕ ਸ਼ਾਂਤੀ ਮਹਿਸੂਸ ਹੋਵੇਗੀ। ਗੁਆਂਢੀਆਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ, ਘਰ ਦੇ ਸਬੰਧਾਂ ਦੇ ਨਾਲ ਤੁਹਾਡੇ ਸਬੰਧ ਹੋਰ ਜ਼ਿਆਦਾ ਮਿੱਠੇ ਰਹਿਣਗੇ ਅਤੇ ਚੰਗੇ ਸਬੰਧਾਂ ਵਿੱਚ ਹੋਰ ਜ਼ਿਆਦਾ ਸੁਧਾਰ ਆਵੇਗਾ। ਜੇ ਕਿਸੇ ਕਾਰਨ ਕਰਕੇ ਕੋਈ ਸਬੰਧਾਂ ਵਿੱਚ ਖਟਾਸ ਹੈ ਤਾਂ ਉਹ ਦੂਰ ਹੋਵੇਗੀ, ਸਬੰਧਾਂ ਵਿੱਚ ਦੁਬਾਰਾ ਮਿਠਾਸ ਬਣੇਗੀ, ਪ੍ਰੇਮ ਵਧੇਗਾ। ਤੇ ਇਹ ਜੋ ਸਮਾਂ ਹੈ, ਤੁਸੀਂ ਹਰ ਕੰਮ ਨੂੰ ਵਿਵਹਾਰਿਕ ਤਰੀਕੇ ਨਾਲ ਪੂਰਾ ਕਰਨ ਦੀ ਕੋਸ਼ਿਸ਼ ਕਰੋਗੇ। ਮਿੱਤਰਾਂ ਅਤੇ ਸਕੇ ਸੰਬੰਧੀਆਂ ਤੋਂ ਵੀ ਤੁਸੀਂ ਆਪਣੀ ਬੁੱਧੀਮੱਤਾ ਦਾ ਲੋਹਾ ਮਨਵਾਓਗੇ। ਇਹ ਸਮਝੋ ਤੁਸੀਂ ਹੁਸ਼ਿਆਰੀ ਨਾਲ ਅਤੇ ਆਪਣੀ ਬੁੱਧੀਮੱਤਾ ਨਾਲ ਹਰ ਕੰਮ ਬਹੁਤ ਚੰਗੇ ਤਰੀਕੇ ਨਾਲ ਨਿਪਟਾਉਣ ਵਿੱਚ ਸਮਰੱਥ ਰਹੋਗੇ। ਸੰਤਾਨ ਪੱਖ ਵੱਲੋਂ ਕੋਈ ਸੰਤੋਖਜਨਕ ਨਤੀਜਾ ਹਾਸਲ ਹੋਣ ਨਾਲ ਘਰ ਵਿੱਚ ਕੋਈ ਉਤਸਵ ਭਰਿਆ ਮਾਹੌਲ ਵੀ ਰਹੇਗਾ। ਅਤੇ ਤੁਹਾਨੂੰ ਦੱਸ ਦਈਏ ਕਿ ਇਹ ਜੋ ਸਮਾਂ ਹੈ, ਇਹ ਸਮਾਂ ਤੁਸੀਂ ਜ਼ਿਆਦਾਤਰ ਕੰਮ ਖੁਦ ਹੀ ਯੋਜਨਾਬੱਧ ਤਰੀਕੇ ਨਾਲ ਪੂਰਾ ਕਰਨ ਦੀ ਕੋਸ਼ਿਸ਼ ਕਰੋਗੇ ਅਤੇ ਤੁਹਾਨੂੰ ਸਫਲਤਾ ਵੀ ਹਾਸਲ ਹੋਵੇਗੀ। ਤੁਹਾਡੇ ਸੁਭਾਅ ਵਿੱਚ ਭਾਵੁਕਤਾ ਅਤੇ ਕੋਮਲਤਾ ਦੀ ਵਜ੍ਹਾ ਨਾਲ ਲੋਕ ਤੁਹਾਡੀ ਤਾਰੀਫ ਕਰਦੇ ਹੀ ਨਹੀਂ ਥੱਕਣਗੇ।
ਲੋਕ ਸਹਿਜ ਹੀ ਤੁਹਾਡੀ ਤਾਰੀਫ ਕਰਨਗੇ। ਸਮਝ ਲਓ ਇਸ ਨਾਲ ਕੀ ਹੋਵੇਗਾ, ਤੁਹਾਡੀ ਸਲਾਹ ਉਹਨਾਂ ਦੇ ਮਨੋਬਲ ਅਤੇ ਆਤਮ ਵਿਸ਼ਵਾਸ ਨੂੰ ਹੋਰ ਜ਼ਿਆਦਾ ਬਲ ਪ੍ਰਦਾਨ ਕਰੇਗੀ। ਮਤਲਬ ਕਿ ਇਹ ਜੋ ਸਮਾਂ ਹੈ ਤੁਹਾਡੇ ਲਈ ਹੀ ਬਣਿਆ ਹੈ। ਇਹ ਸਮਝ ਲਓ ਜਿਸ ਕੰਮ ਵਿੱਚ ਹੱਥ ਪਾਓਗੇ ਉਹ ਕੰਮ ਬਣੇਗਾ। ਜੇ ਕਿਤੇ ਪੈਸੇ ਦਾ ਨਿਵੇਸ਼ ਕਰਨਾ ਚਾਹੁੰਦੇ ਹੋ ਤਾਂ ਇਸ ਸਮੇਂ ਪੈਸੇ ਦਾ ਨਿਵੇਸ਼ ਵੀ ਕਰੋ। ਤੁਸੀਂ ਨੇੜਲੇ ਭਵਿੱਖ ਵਿੱਚ ਜਲਦੀ ਹੀ ਤੁਹਾਨੂੰ ਇਸ ਸਮੇਂ ਵਿੱਚ ਕੀਤਾ ਗਿਆ ਧਨ ਦਾ ਨਿਵੇਸ਼ ਚੰਗਾ ਲਾਭ ਦੇਵੇਗਾ। ਅਤੇ ਤੁਸੀਂ ਘਰ ਦੇ ਵੱਡੇ ਬਜ਼ੁਰਗਾਂ ਦਾ ਸਨਮਾਨ ਕਰੋ, ਕਿਉਂਕਿ ਘਰ ਦੇ ਵੱਡੇ ਬਜ਼ੁਰਗਾਂ ਦਾ ਪਿਆਰ ਅਤੇ ਆਸ਼ੀਰਵਾਦ ਤੁਹਾਡੇ ਲਈ ਇਸ ਸਮੇਂ ਭਾਗ ਉਦੇ ਰਹੇਗਾ, ਭਾਗ ਉਦੇ ਦਾ ਕੰਮ ਕਰੇਗਾ। ਅਤੇ ਇੱਕ ਗੱਲ ਦਾ ਧਿਆਨ ਰੱਖੋ ਕਿ ਤੁਸੀਂ ਆਪਣੇ ਘਰ ਘਰ ਪਰਿਵਾਰ ਵਾਲਿਆਂ ਨਾਲ, ਆਪਣੇ ਬੱਚਿਆਂ ਨਾਲ ਆਪਣੇ ਵਿਹਾਰ ਨੂੰ ਥੋੜ੍ਹਾ ਚੰਗਾ ਰੱਖੋ, ਨਹੀਂ ਤਾਂ ਤੁਹਾਡਾ ਗਲਤ ਵਿਹਾਰ ਘਰ ਪਰਿਵਾਰ ਦੇ ਵਾਤਾਵਰਣ ਨੂੰ ਪ੍ਰਭਾਵਿਤ ਕਰ ਸਕਦਾ ਹੈ। ਕਿਉਂਕਿ ਇਹ ਜੋ ਸਮਾਂ ਬਹੁਤ ਖੁਸ਼ੀਆਂ ਭਰਿਆ ਸਮਾਂ ਹੈ ਤੁਹਾਡੇ ਲਈ, ਇਸ ਵਿੱਚ ਕੋਈ ਰੁਕਾਵਟਾਂ ਨਾ ਆਉਣ, ਇਸ ਲਈ ਤੁਸੀਂ ਆਪਣੇ ਵਿਹਾਰ ਨੂੰ ਚੰਗਾ ਰੱਖੋ। ਸਾਵਧਾਨੀ ਦੇ ਤੌਰ 'ਤੇ ਇਸ ਗੱਲ ਦਾ ਧਿਆਨ ਰੱਖਣਾ ਹੈ ਤੁਹਾਨੂੰ ਅਤੇ ਨਾਲ ਹੀ ਨਾਲ ਤੁਸੀਂ ਆਪਣੀ ਕਾਰਜ ਪ੍ਰਣਾਲੀ ਵਿੱਚ ਕੁਝ ਪਰਿਵਰਤਨ ਸੰਬੰਧੀ ਯੋਜਨਾਵਾਂ ਨੂੰ ਲਾਗੂ ਕਰੋਗੇ, ਜਿਸ ਨਾਲ ਤੁਹਾਡੀ ਕਾਰਜ ਸਮਰੱਥਾ ਹੋਰ ਜ਼ਿਆਦਾ ਮਜ਼ਬੂਤ ਹੋਵੇਗੀ। ਧਰਮ ਕਰਮ ਨਾਲ ਜੁੜੇ ਮਾਮਲਿਆਂ ਵਿੱਚ ਵੀ ਤੁਹਾਡਾ ਜ਼ਿਆਦਾ ਯੋਗਦਾਨ ਰਹੇਗਾ ਤੇ ਇਹਨਾਂ ਸਾਰੇ ਕੰਮਾਂ ਨਾਲ ਤੁਹਾਨੂੰ ਮਾਨਸਿਕ ਸਕੂਨ ਦੀ ਪ੍ਰਾਪਤੀ ਹੋਵੇਗੀ। ਜੀ ਹਾਂ ਦੋਸਤੋ, ਇਸ ਸਮੇਂ ਤੁਸੀਂ ਧਰਮ ਕਰਮ ਦੇ ਮਾਮਲਿਆਂ ਵਿੱਚ ਵੱਧ ਚੜ੍ਹ ਕੇ ਹਿੱਸਾ ਲਓਗੇ। ਦਾਨ ਧਰਮ ਦੇ ਕੰਮ ਤੋਂ ਪਿੱਛੇ ਨਹੀਂ ਹਟੋਗੇ। ਖੁਦ ਨੂੰ ਆਤਮਿਕ ਖੁਸ਼ੀ ਤੁਹਾਨੂੰ ਮਹਿਸੂਸ ਹੋਵੇਗੀ, ਖੁਦ ਮਹਿਸੂਸ ਕਰੋਗੇ ਤੁਸੀਂ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਤੁਸੀਂ ਇਸ ਸਮੇਂ ਹਰ ਕੰਮ ਨੂੰ ਵਿਹਾਰਿਕ ਤਰੀਕੇ ਨਾਲ ਪੂਰਾ ਕਰਨ ਦੀ ਕੋਸ਼ਿਸ਼ ਕਰੋਗੇ। ਮਿੱਤਰਾਂ ਅਤੇ ਸਕੇ ਸੰਬੰਧੀ ਵੀ ਤੁਹਾਡੀ ਬੁੱਧੀਮੱਤਾ ਦਾ ਲੋਹਾ ਬਣਨਗੇ। ਸੰਤਾਨ ਪੱਖ ਵੱਲੋਂ ਕੋਈ ਸੰਤੋਖਜਨਕ ਨਤੀਜਾ ਹਾਸਲ ਹੋਣ ਨਾਲ ਘਰ ਵਿੱਚ ਉਤਸਵ ਭਰਿਆ ਮਾਹੌਲ ਰਹੇਗਾ। ਕੋਈ ਵੱਡੀ ਖੁਸ਼ਖਬਰੀ ਤੁਹਾਨੂੰ ਪ੍ਰਾਪਤ ਹੋਵੇਗੀ। ਕੈਰੀਅਰ ਨਾਲ ਸੰਬੰਧਿਤ, ਨੌਕਰੀ ਨਾਲ ਸੰਬੰਧਿਤ, ਸੰਤਾਨ ਪੱਖ ਵੱਲੋਂ ਉਤਸਵ ਭਰਿਆ ਮਾਹੌਲ, ਬਹੁਤ ਚੰਗਾ ਸਮਾਂ। ਸਾਵਧਾਨੀ ਦੇ ਤੌਰ ਤੇ ਕੁਝ ਗੱਲਾਂ ਹੋਰ ਦੱਸ ਦਈਏ। ਸਭ ਤੋਂ ਪਹਿਲਾਂ ਤਾਂ ਇੱਕ ਗੱਲ ਦਾ ਧਿਆਨ ਰੱਖੋ ਕਿ ਕਿਸੇ ਵੀ ਪ੍ਰਕਾਰ ਦਾ ਪੇਪਰ ਵਰਕ ਕਰਦੇ ਸਮੇਂ ਬਹੁਤ ਜ਼ਿਆਦਾ ਸਾਵਧਾਨੀ ਤੁਹਾਨੂੰ ਵਰਤਣੀ ਹੈ। ਛੋਟੀ ਜਿਹੀ ਗਲਤੀ ਤੁਹਾਡੇ ਲਈ ਬਹੁਤ ਵੱਡੀ ਪਰੇਸ਼ਾਨੀ ਦਾ ਕਾਰਨ ਬਣ ਸਕਦੀ ਹੈ। ਥੋੜ੍ਹਾ ਸਾਵਧਾਨ ਤੁਹਾਨੂੰ ਰਹਿਣ ਦੀ ਜ਼ਰੂਰਤ ਹੈ। ਵੀਡੀਓ ਵਿੱਚ ਪਹਿਲਾਂ ਦੱਸਿਆ, ਆਪਣੇ ਗੁੱਸੇ, ਜਿੱਦ ਜਿਹੇ ਨਕਾਰਾਤਮਕ ਗੱਲਾਂ ਆਪਣੇ ਸੁਭਾਅ ਵਿੱਚ ਨਾ ਆਉਣ ਦਿਓ। ਇਹਨਾਂ ਦੀ ਵਜ੍ਹਾ ਨਾਲ ਤੁਹਾਡੇ ਲਈ ਤੁਹਾਡੇ ਕਈ ਕੰਮ ਬਣਦੇ ਵਿਗੜ ਸਕਦੇ ਹਨ। ਇਸ ਸਮੇਂ ਲਾਭ ਨਾਲ ਸੰਬੰਧਿਤ ਗਤੀਵਿਧੀਆਂ ਵਿੱਚ ਵੀ ਤੁਸੀਂ ਜ਼ਿਆਦਾ ਵਾਧਾ ਦੇਖੋਗੇ। ਇਸ ਲਈ ਆਪਣੇ ਵਿਹਾਰ ਵਿੱਚ ਗੁੱਸਾ ਅਤੇ ਜਿੱਦ ਜਿਹੀਆਂ ਨਕਾਰਾਤਮਕ ਗੱਲਾਂ ਬਿਲਕੁਲ ਨਾ ਆਉਣ ਦਿਓ। ਅਤੇ ਤੁਹਾਡੇ ਪ੍ਰੇਮ ਜੀਵਨ 'ਤੇ ਚਰਚਾ ਕਰੀਏ, ਯਾਨੀ ਕਿ ਲਵ ਲਾਈਫ ਇਸ ਸਮੇਂ ਕਿਸ ਤਰ੍ਹਾਂ ਦੀ ਰਹੇਗੀ, ਤਾਂ ਸਭ ਤੋਂ ਪਹਿਲਾਂ ਤੁਸੀਂ ਇੱਕ ਗੱਲ ਦਾ ਧਿਆਨ ਰੱਖੋ, ਜੀਵਨ ਸਾਥੀ ਦਾ ਥੋੜ੍ਹਾ ਇਸ ਸਮੇਂ ਸਿਹਤ ਪ੍ਰਭਾਵ ਹੋ ਸਕਦੀ ਹੈ, ਇਸ ਲਈ ਉਹਨਾਂ ਦੀ ਸਿਹਤ ਪ੍ਰਤੀ ਥੋੜ੍ਹਾ ਧਿਆਨ ਰੱਖੋ ਤੁਸੀਂ। ਅਤੇ ਜੇ ਪਤੀ ਪਤਨੀ ਵਿੱਚ ਕੋਈ ਅਣਬਣ ਚੱਲ ਰਹੀ ਹੈ, ਕਿਸੇ ਕਾਰਨ ਕਰਕੇ ਕੋਈ ਖਿਟਾਸ ਹੈ, ਤਾਂ ਉਹ ਦੂਰ ਹੋਵੇਗੀ। ਪਤੀ ਪਤਨੀ ਦੇ ਸੰਬੰਧਾਂ ਵਿੱਚ ਨਜ਼ਦੀਕੀ ਆਵੇਗੀ, ਪ੍ਰੇਮ ਵਧੇਗਾ ਅਤੇ ਪ੍ਰੇਮ ਸੰਬੰਧਾਂ ਵਿੱਚ ਪਰਿਵਾਰਿਕ ਸਹਿਮਤੀ ਮਿਲਣ ਨਾਲ ਬਹੁਤ ਜ਼ਿਆਦਾ ਮਾਨਸਿਕ ਸ਼ਾਂਤੀ ਤੁਹਾਨੂੰ ਪ੍ਰਾਪਤ ਹੋਵੇਗੀ। ਜੀ ਹਾਂ ਦੋਸਤੋ, ਜੇ ਤੁਸੀਂ ਪ੍ਰੇਮ ਕਰਦੇ ਹੋ, ਤੁਹਾਡੇ ਪ੍ਰੇਮ ਸੰਬੰਧਾਂ ਨੂੰ ਪਰਿਵਾਰਿਕ ਸਹਿਮਤੀ ਮਿਲਣ ਨਾਲ ਪਰ ਪ੍ਰੇਮ ਸੰਬੰਧ ਜਲਦੀ ਹੀ ਵਿਆਹ ਸੰਬੰਧਾਂ ਵਿੱਚ ਬਦਲ ਜਾਣਗੇ। ਇਸ ਨੂੰ ਆਪਣੇ ਘਰ ਪਰਿਵਾਰ ਦੇ ਲੋਕਾਂ ਨਾਲ ਆਪਣੀਆਂ ਗੱਲਾਂ ਨੂੰ ਸਾਂਝਾ ਕਰੋ। ਘਰ ਪਰਿਵਾਰ ਵਿੱਚ ਕੋਈ ਉਤਸਵ ਭਰਿਆ ਮਾਹੌਲ ਹੋ ਸਕਦਾ ਹੈ, ਕੋਈ ਧਾਰਮਿਕ, ਕੋਈ ਪਾਰਟੀ ਆਦਿ ਨਾਲ ਸੰਬੰਧਿਤ ਕੋਈ ਘਰ ਪਰਿਵਾਰ ਵਿੱਚ ਯੋਜਨਾ ਬਣ ਸਕਦੀ ਹੈ, ਜਿਸ ਨਾਲ ਘਰ ਪਰਿਵਾਰ ਵਿੱਚ ਲੋਕਾਂ ਦਾ ਆਗਮਨ ਵੀ ਰਹੇਗਾ। ਜਾਂ ਫਿਰ ਤੁਸੀਂ ਕਿਸੇ ਧਾਰਮਿਕ ਅਨੁਸ਼ਾਸਨ ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਸਕਦੇ ਹੋ। ਤਾਂ ਸਮਾਂ ਪ੍ਰੇਮ ਸੰਬੰਧਾਂ ਦੇ ਲਿਹਾਜ਼ ਨਾਲ ਘਰ ਪਰਿਵਾਰ ਦੇ ਨਾਲ ਬਹੁਤ ਚੰਗਾ ਬਤੀਤ ਹੋਵੇਗਾ। ਪਰਿਵਾਰ ਦੇ ਲੋਕਾਂ ਦਾ ਇੱਕ ਦੂਜੇ ਪ੍ਰਤੀ ਇੱਕ ਦੂਜੇ ਪ੍ਰਤੀ ਸਹਾਇਤਾ ਦਾ ਭਾਵ ਰਹੇਗਾ। ਇਹ ਸਮਝੋ ਮਤਲਬ ਕਿ ਪ੍ਰੇਮ ਸੰਬੰਧ ਮਜ਼ਬੂਤ ਹੋਣਗੇ, ਤੁਹਾਡੇ ਕਲੇਸ਼ ਦੂਰ ਹੋਣਗੇ ਇਸ ਸਮੇਂ ਨਹੀਂ ਤਾਂ ਪਰ ਜਲਦੀ ਹੀ ਸੰਤਾਨ ਪ੍ਰਾਪਤੀ ਜਲਦੀ ਹੀ ਸੰਤਾਨ ਪ੍ਰਾਪਤੀ ਨਾਲ ਸੰਬੰਧਿਤ ਕੋਈ ਵੱਡੀ ਖੁਸ਼ਖਬਰੀ ਮਿਲ ਸਕਦੀ ਹੈ। ਤਾਂ ਸਮਾਂ ਪ੍ਰੇਮ ਜੀਵਨ ਦੇ ਲਿਹਾਜ਼ ਨਾਲ, ਘਰ ਪਰਿਵਾਰ ਦੇ ਲਿਹਾਜ਼ ਨਾਲ ਬਹੁਤ ਚੰਗਾ ਹੈ, ਚਿੰਤਾ ਨਾ ਹੋਵੇ। ਹੁਣ ਗੱਲ ਤੁਹਾਡੇ ਬਿਜ਼ਨਸ ਵਪਾਰ ਦੀ ਕਰੀਏ ਤਾਂ ਸਭ ਤੋਂ ਪਹਿਲਾਂ ਤਾਂ ਇੱਕ ਗੱਲ ਦਾ ਧਿਆਨ ਇਹ ਰੱਖੋ ਕਿ ਤੁਹਾਨੂੰ ਆਪਣੇ ਕਾਰਜ ਖੇਤਰ ਵਿੱਚ ਜੋ ਤੁਹਾਡਾ ਬਿਜ਼ਨਸ ਵਪਾਰ ਚੱਲਦਾ ਹੈ, ਜਿੱਥੇ ਤੁਹਾਡਾ ਕਾਰਜ ਖੇਤਰ ਹੈ, ਉੱਥੇ ਤੁਹਾਨੂੰ ਸਾਵਧਾਨੀ ਵਰਤਣ ਦੀ ਜ਼ਰੂਰਤ ਹੈ। ਆਪਣੇ ਰਾਜ ਕਿਸੇ ਨੂੰ ਨਾ ਦਿਓ, ਤੁਹਾਡਾ ਕੋਈ ਪੇਪਰ ਵਗੈਰਾ ਲੀਕ ਹੋ ਸਕਦਾ ਹੈ। ਸਾਵਧਾਨੀ ਪੂਰਵਕ ਸੁਚੇਤ ਅਤੇ ਚੁਕੰਨੇ ਰਹੋ। ਤੁਸੀਂ ਸਾਂਝੇਦਾਰੀ ਵਿੱਚ ਕੰਮ ਕਰ ਰਹੇ ਹੋ, ਉਸ ਵਿੱਚ ਵੀ ਤੁਹਾਨੂੰ ਸਾਵਧਾਨ ਰਹਿਣ ਦੀ ਜ਼ਰੂਰਤ ਹੈ, ਨਹੀਂ ਤਾਂ ਧੋਖਾ ਤੁਹਾਨੂੰ ਮਿਲ ਸਕਦਾ ਹੈ। ਕਾਰਜ ਖੇਤਰ ਵਿੱਚ ਬਾਹਰੀ ਅਤੇ ਪਬਲਿਕ ਨਾਲ ਆਪਣੇ ਰਿਲੇਸ਼ਨ ਨੂੰ ਹੋਰ ਜ਼ਿਆਦਾ ਮਜ਼ਬੂਤ ਕਰੋ ਅਤੇ ਆਪਣੇ ਕੰਮ ਦੀ ਕੁਆਲਿਟੀ 'ਤੇ ਹੋਰ ਜ਼ਿਆਦਾ ਧਿਆਨ ਦਿਓ। ਇਹ ਸਮਾਂ ਤੁਸੀਂ ਆਪਣੇ ਵਪਾਰਿਕ ਕੰਮਾਂ ਦੀ ਐਡਵਰਟੀਜ਼ਮੈਂਟ ਹੋਰ ਜ਼ਿਆਦਾ ਕਰਨ ਦੀ ਜ਼ਰੂਰਤ ਹੈ, ਜਿਸ ਨਾਲ ਕਿ ਤੁਹਾਨੂੰ ਫਾਇਦਾ ਮਿਲੇ ਤੁਹਾਡੇ ਬਿਜ਼ਨਸ ਵਪਾਰ ਵਿੱਚ। ਅਤੇ ਇਸ ਦੇ ਲਈ ਘਰ ਦੇ ਕਿਸੇ ਸੀਨੀਅਰ ਮੈਂਬਰ ਦੀ ਵੀ ਸਲਾਹ ਲੈਣਾ ਤੁਹਾਡੇ ਲਈ ਸਹਾਇਕ ਰਹੇਗੀ। ਹੁਣ ਇਸ ਸਮੇਂ ਤੁਸੀਂ ਦੇਖੋਗੇ ਨੇੜਲੇ ਭਵਿੱਖ ਵਿੱਚ ਪਿਛਲੇ ਕੁਝ ਸਮੇਂ ਵਿੱਚ ਤੁਸੀਂ ਜੋ ਵੀ ਮਿਹਨਤ ਕੀਤੀ ਹੈ ਬਿਜ਼ਨਸ ਵਪਾਰ ਨੂੰ ਲੈ ਕੇ, ਉਸਦੇ ਚੰਗੇ ਨਤੀਜੇ ਹੁਣ ਤੁਹਾਨੂੰ ਪ੍ਰਾਪਤ ਹੋਣਗੇ। ਬਿਜ਼ਨਸ ਵਪਾਰ ਵਧੇਗਾ, ਚੰਗੇ ਲਾਭ ਦੀਆਂ ਸਥਿਤੀਆਂ ਹਨ, ਧਨ ਪ੍ਰਾਪਤੀ ਦੀਆਂ ਚੰਗੀਆਂ ਸਥਿਤੀਆਂ ਹਨ। Online social media digital market ਰਾਹੀਂ ਆਪਣੇ ਕਾਰਜ ਨੂੰ ਵਧਾਓ, ਕਿਉਂਕਿ ਸਮਾਂ ਔਨਲਾਈਨ ਡਿਜੀਟਲ ਦਾ ਹੈ, ਜਿਸ ਨਾਲ ਕਿ ਹੋਰ ਜ਼ਿਆਦਾ ਲਾਭ ਤੁਹਾਨੂੰ ਮਿਲ ਸਕੇ।
ਪੈਟਰੋਲ ਪੰਪ ਅਤੇ ਤੁਹਾਡੇ ਤੇਲ ਨਾਲ ਜੁੜੇ ਕਾਰੋਬਾਰ, ਖਾਣ ਪਾਣ, ਗੌਰਮੈਂਟਸ, ਕਲਾ ਜਗਤ ਆਦਿ ਨਾਲ ਜੁੜੇ ਕਾਰੋਬਾਰ ਬੜੇ ਚੰਗੇ ਮੁਨਾਫੇ ਦੀ ਸਥਿਤੀ ਵਿੱਚ ਹਨ ਇਸ ਸਮੇਂ। ਅਤੇ ਗੱਲ ਨੌਕਰੀ ਪੇਸ਼ਾ ਲੋਕਾਂ ਦੀ ਕਰੀਏ ਤਾਂ ਇਸ ਸਮੇਂ ਨੌਕਰੀ ਪੇਸ਼ਾ ਲੋਕਾਂ ਨੂੰ ਆਪਣੇ ਕਾਰਜ ਖੇਤਰ ਵਿੱਚ ਸਾਵਧਾਨ ਰਹਿਣ ਦੀ ਜ਼ਰੂਰਤ ਹੈ, ਕਿਉਂਕਿ ਤੁਹਾਡੇ ਨਾਮ ਦੀਆਂ ਚਰਚਾ ਹੋਣਗੀਆਂ। ਤੁਸੀਂ ਜੋ ਵੀ ਆਪਣੇ ਕਾਰਜ ਖੇਤਰ ਵਿੱਚ ਤੁਹਾਨੂੰ ਟਾਰਗੇਟ ਮਿਲੇਗਾ, ਉਹ ਸਮੇਂ 'ਤੇ ਪੂਰਾ ਕਰੋਗੇ ਤੁਸੀਂ। ਤੁਹਾਡੇ ਵਿਹਾ ਵਿਹਾ ਤੁਹਾਡੀ ਵਾਹ ਵਾਹ ਹੋਵੇਗੀ, ਤੁਹਾਡੇ ਨਾਮ ਦਾ ਡੰਕਾ ਵੱਜੇਗਾ, ਇੰਝ ਕਹੋ। ਉਸ ਨਾਲ ਕੀ ਹੋਵੇਗਾ? ਜੋ ਤੁਹਾਡੇ ਤੋਂ ਈਰਖਾ ਜਾਂ ਈਰਖਾਲੂ ਸੁਭਾਅ ਰੱਖਦੇ ਹਨ, ਉਹ ਤੁਹਾਡੇ ਤੋਂ ਚਿੜਨਗੇ, ਤੁਹਾਡੇ ਪ੍ਰਤੀ ਕੋਈ ਸਾਜ਼ਿਸ਼ ਰੱਖ ਸਕਦੇ ਹਨ। ਬਸ ਤੁਹਾਨੂੰ ਸਾਵਧਾਨ ਰਹਿਣਾ ਹੈ, ਆਪਣੇ ਕਾਰਜ ਪ੍ਰਤੀ ਲਗਨਸ਼ੀਲ ਰਹਿਣਾ ਹੈ, ਕਿਉਂਕਿ ਤੁਹਾਡੇ ਬੌਸ, ਉੱਚ ਅਧਿਕਾਰੀ ਤੁਹਾਡੇ ਕੰਮ ਦੀ ਸ਼ਲਾਘਾ ਕਰਨਗੇ, ਪ੍ਰਸ਼ੰਸਾ ਕਰਨਗੇ ਤੇ ਜਲਦੀ ਤੁਹਾਡੇ ਲਈ ਪ੍ਰਮੋਸ਼ਨ ਦੇ ਯੋਗ ਬਣਨਗੇ। ਤੁਹਾਡੀ ਮਿਹਨਤ ਰੰਗ ਲਿਆਵੇਗੀ, ਲਾਭ ਮਿਲੇਗਾ। ਨੌਕਰੀ ਦੇ ਖੇਤਰ ਵਿੱਚ ਪ੍ਰਮੋਸ਼ਨ, ਤਨਖਾਹ ਵਾਧਾ ਆਦਿ ਦੇ ਯੋਗ ਬਣ ਸਕਦੇ ਹਨ। ਬਹੁਤ ਚੰਗਾ ਸਮਾਂ ਨੌਕਰੀ ਪੇਸ਼ਾ ਲੋਕਾਂ ਲਈ, ਸਮੇਂ ਦਾ ਲਾਭ ਉਠਾਓ। ਗੱਲ ਜੇ ਉਹਨਾਂ ਲੋਕਾਂ ਦੀ ਕਰੀਏ ਜੋ ਬੇਰੁਜ਼ਗਾਰ ਹਨ, ਰੁਜ਼ਗਾਰ ਦੀ ਤਲਾਸ਼ ਵਿੱਚ ਹਨ, ਉਹਨਾਂ ਲਈ ਵੀ ਰੁਜ਼ਗਾਰ ਦੇ ਕੁਝ ਮੌਕੇ ਬਣ ਸਕਦੇ ਹਨ। ਜੋ ਮੌਕੇ ਮਿਲਣ, ਉਹਨਾਂ ਨੂੰ ਸੰਭਾਲੋ, ਹੱਥੋਂ ਨਾ ਜਾਣ ਦਿਓ। ਕੋਈ ਇੰਟਰਵਿਊ ਦਿੱਤਾ ਹੈ, ਪ੍ਰਤੀਯੋਗੀ ਪ੍ਰੀਖਿਆਵਾਂ ਦੇ ਮਾਧਿਅਮ ਦੇ ਨਾਲ ਜਲਦੀ ਹੀ ਨੌਕਰੀ ਦੇ ਯੋਗ ਹਨ। ਤੁਹਾਡੇ ਲਈ ਸਮਾਂ ਬਹੁਤ ਚੰਗਾ ਹੈ। ਕੈਰੀਅਰ ਵਿੱਚ ਜੋ ਵੀ ਮੌਕੇ ਮਿਲਣ, ਹੱਥੋਂ ਨਾ ਜਾਣ ਦਿਓ। ਵਿਦਿਆਰਥੀ ਵਰਗ ਦੇ ਲੋਕਾਂ ਨੂੰ ਵੀ ਮਨ ਦੇ ਅਨੁਸਾਰ ਚੰਗੇ ਉਚਿਤ ਨਤੀਜੇ ਪ੍ਰਾਪਤ ਹੋਣਗੇ। ਪ੍ਰੀਖਿਆਵਾਂ ਜੋ ਦਿੱਤੀਆਂ ਹਨ, ਉਸ ਵਿੱਚ ਚੰਗੇ ਨਤੀਜੇ ਤੁਹਾਨੂੰ ਦੇਖਣ ਨੂੰ ਮਿਲਣ ਵਾਲੇ ਹਨ। ਕਾਨੂੰਨੀ ਪੜ੍ਹਾਈ ਕਰ ਰਹੇ ਲੋਕਾਂ ਲਈ ਸਮਾਂ ਅਨੁਕੂਲ ਹੈ, ਸਮੇਂ ਦਾ ਭਰਪੂਰ ਲਾਭ ਉਠਾਓ ਤੁਸੀਂ। ਅਤੇ ਆਰਥਿਕ ਦ੍ਰਿਸ਼ਟੀ ਤੋਂ ਵੀ ਸਮਾਂ ਚੰਗਾ ਹੈ, ਕਿਉਂਕਿ ਕਾਰਜ ਖੇਤਰ ਵਿੱਚ ਵੀ ਤੁਹਾਡੇ ਪ੍ਰਮੋਸ਼ਨ ਆਦਿ ਦੇ ਯੋਗ ਹਨ ਤੁਹਾਡੇ ਲਈ। ਨੌਕਰੀ ਪੇਸ਼ਾ ਲੋਕਾਂ ਲਈ ਅਤੇ ਬਿਜ਼ਨਸ ਵਪਾਰ ਵਿੱਚ ਵੀ ਧਨ ਪ੍ਰਾਪਤੀ ਦੇ ਯੋਗ ਹਨ। ਨਾਲ ਹੀ ਨਾਲ ਕਿਤੇ ਪੈਸੇ ਨੂੰ ਨਿਵੇਸ਼ ਕੀਤਾ ਹੈ, ਉਸ ਦਾ ਚੰਗਾ ਰਿਟਰਨ ਇਸ ਸਮੇਂ ਮਿਲੇਗਾ। ਤਾਂ ਮਤਲਬ ਧਨ ਪ੍ਰਾਪਤੀ ਦੀ ਦ੍ਰਿਸ਼ਟੀ ਤੋਂ, ਆਰਥਿਕ ਦ੍ਰਿਸ਼ਟੀ ਤੋਂ ਸਮਾਂ ਬਹੁਤ ਚੰਗਾ ਹੈ। ਪਰ ਧਿਆਨ ਇਹ ਰੱਖੋ ਕਿ ਉਧਾਰ ਦੇਣ ਤੋਂ ਥੋੜ੍ਹਾ ਬਚੋ। ਪੈਸੇ ਤੋਂ ਉਧਾਰ ਦਿਓ, ਸੋਚ ਸਮਝ ਕੇ ਦਿਓ, ਨਹੀਂ ਤਾਂ ਪੈਸਾ ਤੁਹਾਡਾ ਫਸ ਸਕਦਾ ਹੈ। ਗੱਲ ਸਿਹਤ ਦੀ ਕਰੀਏ ਤਾਂ ਇਸ ਸਮੇਂ ਤੁਸੀਂ ਆਪਣੇ ਅੰਦਰ ਊਰਜਾ ਅਤੇ ਆਤਮ ਬਲ ਦੀ ਇੱਕ ਵੱਖਰੀ ਹੀ ਲੈਵਲ ਤੇ ਇੱਕ ਵੱਖਰੀ ਹੀ ਲੈਵਲ ਤੇ ਤੁਹਾਨੂੰ ਆਪਣੇ ਅੰਦਰ ਊਰਜਾ ਅਤੇ ਆਤਮ ਬਲ ਮਹਿਸੂਸ ਹੋਵੇਗਾ ਅਤੇ ਇਹੀ ਐਨਰਜੀ ਤੁਹਾਨੂੰ ਸਿਹਤਮੰਦ, ਤੰਦਰੁਸਤ ਬਣਾ ਕੇ ਰੱਖੇਗੀ। ਸਕਾਰਾਤਮਕ ਸੋਚ ਰੱਖੋ ਅਤੇ ਮੈਡੀਟੇਸ਼ਨ ਅਤੇ ਯੋਗ ਤੇ ਵੀ ਕੁਝ ਸਮਾਂ ਬਤੀਤ ਕਰੋ। ਪਰ ਕੁਝ ਸਮਾਂ ਤੁਸੀਂ ਦੇਖੋਗੇ ਬਦਲਦੇ ਮੌਸਮ ਦੀ ਵਜ੍ਹਾ ਨਾਲ ਹਲਕਾ ਫੁਲਕਾ ਸਿਰ ਦਰਦ, ਗਲੇ ਵਿੱਚ ਇਨਫੈਕਸ਼ਨ ਆਦਿ ਹੋ ਸਕਦਾ ਹੈ, ਪਰ ਸਕਾਰਾਤਮਕ ਸੋਚ ਰੱਖੋ, ਯੋਗ, ਮੈਡੀਟੇਸ਼ਨ 'ਤੇ ਧਿਆਨ ਰੱਖੋ, ਆਯੁਰਵੇਦ ਚੀਜ਼ਾਂ ਦਾ ਸੇਵਨ ਕਰੋ, ਆਪਣੀ ਰੋਜ਼ਾਨਾ ਦੀ ਰੂਟੀਨ ਨੂੰ ਨਿਯਮ ਅਨੁਸਾਰ ਕਰੋ, ਸਿਹਤ ਵੀ ਚੰਗੀ ਰਹੇਗੀ। ਲਾਪਰਵਾਹੀ ਬਿਲਕੁਲ ਨਾ ਵਰਤੋ। ਦੋਸਤੋ, ਇਹ ਸੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।